ਸ਼੍ਰੀ ਦੁਰਗਿਆਣਾ ਤੀਰਥ ਦੇ ਵਿੱਚ ਇੱਕ ਬੀਬੀ ਵੀਡੀਓ ਬਣਾ ਕੇ, ਗਾਣੇ ਲਾ ਕੇ ਵਾਇਰਲ ਕਰ ਰਹੀ ਆ। ਮੰਦਰ ਜਾਓ, ਪਰ ਆਪਾਂ ਭਗਤੀ ਕਰਨ ਜਾਂਦੇ ਹਾਂ, ਉਸ ਪਰਮਾਤਮਾ ਦਾ ਆਸ਼ੀਰਵਾਦ ਲੈਣ ਜਾਂਦੇ, ਨਾ ਕਿ ਆਪਾਂ ਉੱਥੇ ਵੀਡੀਓ ਬਣਵਾਉਣ ਜਾਂਦੇ ਆ, ਰੀਲਾਂ ਬਣਾਉਣ ਜਾਂਦੇ, ਮਗਰ ਗਾਣੇ ਲਾਉਂਦੇ ਆ। ਸਾਡੇ ਲక్ష్ਮੀ ਨਾਰਾਇਣ ਮੰਦਿਰ ਦੇ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਜੀ ਨਾਗਪੁਰ ਅੰਬਾਂ ਦਾ ਟਰੱਕ ਉਲਟਿਆ, ਉਹਨਾਂ ਬਾਰੇ ਬਿਆਨ ਦੇ ਰਹੇ ਨੇ ਕਿ ਜਿਹੜੀ ਤੁਹਾਡੇ ਮੰਦਿਰ ਦੇ ਅੰਦਰ ਬੇਅਦਬੀ ਹੋ ਰਹੀ, ਉਹਦੇ ਬਾਰੇ ਆਪਾਂ ਕਿਉਂ ਮੌਨ ਆ, ਉਹਦਾ ਕਿਉਂ ਨਹੀਂ ਬਿਆਨ ਦੇ ਰਹੇ? ਇਹ ਤੋਂ ਸਾਫ਼ ਜਾ ਰਿਹਾ ਕਿ ਕਮੇਟੀ ਆਪ ਕਰਾ ਰਹੀ। ਕਮੇਟੀ ਕਿਉਂ ਨਹੀਂ ਬੋਲ ਰਹੀ? ਉਹਦਾ ਕਾਰਨ ਆ, ਉਹਨਾਂ ਦਾ ਮੰਦਰ ਵੱਲ ਤੇ ਖਿਆਲ ਹੀ ਨਹੀਂ ਹੈਗਾ। ਮੰਦਰ ਵੱਲ ਤੇ ਤਾਂ ਖਿਆਲ ਕਰਨ ਤੇ ਜੇ ਆਪਣੀਆਂ ਲੜਾਈਆਂ ਤੋਂ ਫ੍ਰੀ ਹੋਣ ਉਹ। ਸਵੇਰੇ ਮੈਂ ਟੀਵੀ 'ਚ ਲਾਈਵ ਦੁਰਗਿਆਣਾ ਤੀਰਥ ਦਾ ਪ੍ਰੋਗਰਾਮ ਵੇਖ ਰਿਹਾ ਸੀ ਤੇ ਉੱਥੇ ਫਿਰ ਸੈਲਫੀਆਂ ਲੈ ਰਹੇ ਤੇ ਵੀਡੀਓ ਬਣਾ ਰਹੇ ਸੀ। ਦੁਰਗਿਆਣਾ ਕਮੇਟੀ ਕਿਉਂ ਨਹੀਂ ਰੋਕ ਰਹੀ? ਜਿਹੜੇ ਉਹਨਾਂ ਦੇ ਸਿਕਿਉਰਿਟੀ ਗਾਰਡ ਬੈਠੇ ਨੇ, ਉਹ ਕਿਉਂ ਨਹੀਂ ਰੋਕ ਰਹੇ? ਪਰਮਾਤਮਾ ਨੂੰ ਪਰਮਾਤਮਾ ਦੀ ਜਗ੍ਹਾ ਤੇ ਰੱਖੋ, ਆਪਣਾ ਕਲਚਰ ਹੈ ਜਿਹੜਾ, ਆਪਣਾ ਜਿਹੜੇ ਗਾਣੇ ਆ, ਉਹ ਆਪਣੀ ਜਗ੍ਹਾ ਤੇ ਰੱਖੋ। ਉਹਨਾਂ ਨੂੰ ਹੋਰ ਕਿਸੇ ਚੀਜ਼ ਨਾਲ ਨਹੀਂ ਮਤਲਬ, ਮੰਦਰ ਨਾਲ ਕੋਈ ਮਤਲਬ ਨਹੀਂ, ਉਹਨਾਂ ਨੂੰ ਦਫ਼ਤਰਾਂ ਨਾਲ ਮਤਲਬ ਆ ਕਿ ਵੱਡੇ ਵੱਡੇ ਦਫ਼ਤਰ ਹੋਣ। ਅਸੀਂ ਦਫ਼ਤਰਾਂ ਦੇ ਵਿੱਚ ਬਹਿਣ ਦਾ ਕੀ ਫਾਇਦਾ ਜੇ ਮੰਦਰ ਦੇ ਅੰਦਰ ਬੇਅਦਬੀ ਹੋਣ ਡਈ ਆ? ਤੁਸੀਂ ਵੇਖਣਾ ਜੀ, ਅਸੀਂ ਕੰਪਲੇਂਟ ਦੇਣੀ ਆ ਤੇ ਦੁਰਗਿਆਣਾ ਕਮੇਟੀ ਨੇ ਇਸ ਕੰਪਲੇਂਟ ਨੂੰ ਨੱਪਣ ਦੀ ਕੋਸ਼ਿਸ਼ ਕਰਨੀ ਆ ਕਿ ਕੋਈ ਕਾਰਵਾਈ ਨਾ ਹੋਵੇ। ਕਿ ਦੁਰਗਿਆਣਾ ਕਮੇਟੀ ਹਰ ਵਾਰੀ ਜਿਹੜੇ ਮੰਦਰ ਦੇ ਅੰਦਰ ਬੇਅਦਬੀਆਂ ਕਰਦੇ ਆ, ਉਹਨਾਂ ਨੂੰ ਕਿਉਂ ਬਚਾਉਂਦੀ ਆ? ਇਹਨਾਂ ਦੇ ਸਿਕਿਉਰਿਟੀ ਗਾਰਡਾਂ ਨੇ ਸ਼ਰਾਬ ਪੀ ਕੇ, ਮੀਟ ਖਾ ਕੇ ਲక్ష్ਮੀ ਨਾਰਾਇਣ ਮੰਦਰ ਦੇ ਅੰਦਰ ਡਿਊਟੀ ਕੀਤੀ ਆ, ਤਾਂ ਕਮੇਟੀ ਨੇ ਉਹਨਾਂ ਨੂੰ ਬਚਾਇਆ। ਕਾਹਦੇ ਵਾਸਤੇ ਬਚਾਉਣ ਡਈ ਆ? ਕਰਤੀ ਡਿਲੀਟ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਅਸੀਂ ਅਕਸਰ ਦੇਖਦੇ ਵੀ ਧਾਰਮਿਕ ਸਥਾਨਾਂ ਉੱਤੇ ਆਏ ਦਿਨ ਹੀ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀਆਂ ਵਾਇਰਲ ਹੁੰਦੀਆਂ ਨੇ। ਉਸੇ ਤਰ੍ਹਾਂ ਦੀ ਇੱਕ ਵੀਡੀਓ ਅੱਜ ਦੁਰਗਿਆਣਾ ਮੰਦਿਰ ਦੀ ਵੀ ਵਾਇਰਲ ਹੋਈ ਆ, ਜਿੱਥੇ ਕਿ ਇੱਕ ਔਰਤ ਵੱਲੋਂ ਜਿਹੜੀ ਕਿ ਪਿੱਛੇ ਗਾਣਾ ਲਗਾ ਕੇ ਉਸ ਨੂੰ ਜਿਹੜਾ ਵਾਇਰਲ ਕੀਤਾ ਗਿਆ ਤੇ ਧਾਰਮਿਕ ਭਾਵਨਾ ਨੂੰ ਠੇਸ ਜਿਹੜਾ ਪਹੁੰਚਾਇਆ ਗਿਆ ਵਾ। ਤੇ ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਹਿੰਦੂ ਸੰਗਠਨ ਦੇ ਜਿਹੜੇ ਸੰਤ ਨੇ, ਉਹ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸੰਤ ਜੀ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਡਾ ਕਿੰਨਾ ਕੁ ਜਿਹੜਾ ਹਿਰਦਾ ਵਲੂੰਧਰਿਆ ਗਿਆ, ਕਿੰਨਾ ਕੁ ਮਨ ਦੁਖੀ ਹੋਇਆ ਵਾ ਜਦੋਂ ਇਸ ਤਰ੍ਹਾਂ ਦੀਆਂ ਮੰਦਰਾਂ 'ਤੇ ਜਾ ਕੇ ਲੋਕ ਵੀਡੀਓ ਬਣਾਉਂਦੇ ਨੇ ਸੋਸ਼ਲ ਮੀਡੀਆ ਤੇ? ਕੀ ਕਹਿਣਾ ਚਾਹੋਗੇ ਤੁਹਾਡੇ ਬਾਰੇ?
ਜੈ ਸ਼੍ਰੀ ਰਾਮ। ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ, ਰਾਸ਼ਟਰੀ ਉਪ ਅਧਿਅਕਸ਼ ਕਾਲੀ ਸੈਨਾ, ਸ਼ੰਕਰਾਚਾਰਿਆ ਪਰਿਸ਼ਦ ਪੰਜਾਬ ਪ੍ਰਮੁੱਖ। ਜਿਹੜਾ ਸ਼੍ਰੀ ਦੁਰਗਿਆਣਾ ਤੀਰਥ ਦੇ ਵਿੱਚ ਇੱਕ ਬੀਬੀ ਵੀਡੀਓ ਬਣਾ ਕੇ, ਗਾਣੇ ਲਾ ਕੇ ਵਾਇਰਲ ਕਰ ਰਹੀ ਆ, ਇਹ ਮੇਰੀ ਸੰਗਿਆਨ ਵਿੱਚ 17-18 ਤਰੀਕ ਨੂੰ ਆਇਆ ਸੀ। ਮੈਂ ਉਸੇ ਟਾਈਮ ਦੁਰਗਿਆਣਾ ਕਮੇਟੀ ਦੀ ਨੋਟਿਸ 'ਚ ਲੈ ਕੇ ਆਇਆ। 18 ਤਰੀਕ ਨੂੰ ਮੈਂ ਪ੍ਰਧਾਨ ਜੀ, ਜਨਰਲ ਸੈਕਟਰੀ ਜੀ ਤੇ ਜਿਹੜੇ ਉੱਥੋਂ ਦੇ ਕੀਰਤਨ ਦੇ ਚੇਅਰਮੈਨ ਨੇ, ਤੇ ਨਾਲ ਵੱਡੇ ਹਨੂਮਾਨ ਜੀ ਦੇ ਚੇਅਰਮੈਨ ਡਾਕਟਰ ਰਕੇਸ਼ ਜੀ, ਇਹਨਾਂ ਸਾਰਿਆਂ ਨੂੰ ਮੈਂ WhatsApp ਤੇ ਮੈਸੇਜ ਪਾਇਆ। ਉਹਦੇ ਵਿੱਚ ਪ੍ਰਧਾਨ ਜੀ ਤੇ ਜਿਹੜੇ ਵੱਡੇ ਹਨੂਮਾਨ ਜੀ ਦੇ ਚੇਅਰਮੈਨ ਹੈਗੇ ਨੇ ਡਾਕਟਰ ਰਕੇਸ਼ ਜੀ, ਉਹਨਾਂ ਨੇ ਅੱਜ ਤੱਕ ਉਹ ਮੈਸੇਜ ਨਹੀਂ ਵੇਖਿਆ। ਤੇ ਜਨਰਲ ਸੈਕਟਰੀ ਅਰੁਣ ਖੰਨਾ ਜੀ ਤੇ ਸੰਜੀਵ ਜੀ ਨੇ ਮੈਨੂੰ ਉਸੇ ਟਾਈਮ ਫੋਨ ਕੀਤਾ ਹੈ, ਉਹ ਕਹਿੰਦੇ ਅਸੀਂ ਵੇਖ ਰਹੇ ਹਾਂ। ਪਰ 18 ਦਿਨ ਬੀਤਣ ਤੇ ਉਹਨਾਂ ਵੱਲੋਂ ਨਾ ਕੋਈ ਬਿਆਨ ਜਾਰੀ ਹੋਇਆ ਹੈ, ਨਾ ਕੋਈ ਕੰਪਲੇਂਟ ਦਿੱਤੀ ਗਈ ਆ। ਇਦਾਂ ਜੇ ਮੰਦਰਾਂ ਦੇ ਵਿੱਚ ਬੇਅਦਬੀਆਂ ਹੀ ਹੋਣਗੀਆਂ, ਫਿਰ ਵੇਖੋ ਜੀ, ਸ਼੍ਰੀ ਲక్ష్ਮੀ ਨਾਰਾਇਣ ਜੀ ਦੇ ਬਾਹਰ ਖਲੋ ਕੇ ਉਹ ਵੀਡੀਓ ਬਣਾ ਰਹੀ ਆ ਗਾਣੇ ਲਾ ਕੇ, ਇਹ ਬੇਅਦਬੀ ਨਹੀਂ ਤੇ ਕੀ ਆ? ਕਮੇਟੀ ਸੁੱਤੀ ਆ? ਕਮੇਟੀ ਕੀ ਕਰ ਰਹੀ ਆ? ਕਮੇਟੀ ਕਿਉਂ ਨਹੀਂ ਬੋਲ ਰਹੀ? ਕਮੇਟੀ ਕਿਉਂ ਨਹੀਂ ਬੋਲ ਰਹੀ? ਮੈਂ ਇਹ ਕਮੇਟੀ ਨੂੰ ਪੁੱਛਦਾ ਵੀ ਆਪਾਂ ਮੌਨ ਕਿਉਂ ਆ? ਅੱਜ ਮੈਂ ਵੀਡੀਓ ਵੇਖਣ ਡਿਆ ਫਾਸਟਵੇ ਤੇ, ਸਾਡੇ ਲక్ష్ਮੀ ਨਾਰਾਇਣ ਮੰਦਿਰ ਦੇ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਜੀ ਨਾਗਪੁਰ ਅੰਬਾਂ ਦਾ ਟਰੱਕ ਉਲਟਿਆ, ਉਹਨਾਂ ਬਾਰੇ ਬਿਆਨ ਦੇ ਰਹੇ ਨੇ ਕਿ ਜਿਹੜੀ ਤੁਹਾਡੇ ਮੰਦਿਰ ਦੇ ਅੰਦਰ ਬੇਅਦਬੀ ਹੋ ਰਹੀ, ਉਹਦੇ ਬਾਰੇ ਆਪਾਂ ਕਿਉਂ ਮੌਨ ਆ? ਉਹਦਾ ਕਿਉਂ ਨਹੀਂ ਬਿਆਨ ਦੇ ਰਹੇ? ਇਹ ਤੋਂ ਸਾਫ਼ ਜਾ ਰਿਹਾ ਕਿ ਕਮੇਟੀ ਆਪ ਕਰਾ ਰਹੀ ਆ।
ਪਰ ਮੈਨੂੰ ਦੱਸੋ ਵੀ ਤੁਹਾਡਾ ਦਰਦ ਜਾਗ ਗਿਆ, ਤੁਸੀਂ ਵੀ ਇੱਕ ਸੰਤ ਜੇ ਹਿੰਦੂ ਜੇ ਤੁਸੀਂ, ਤੁਹਾਡਾ ਦਰਦ ਜਾਗ ਗਿਆ, ਪਰ ਕਮੇਟੀ ਵਾਲਾ ਕਿਉਂ ਨਹੀਂ ਦਰਦ ਜਾਗ ਗਿਆ? ਤੇ ਮੈਨੂੰ ਦੱਸੋ ਵੀ ਇੱਕ ਵਾਰੀ ਵੀਡੀਓ ਜ਼ਰੂਰ ਸਾਂਝੀ ਕਰ ਦਿਓ ਸਾਡੇ ਦਰਸ਼ਕਾਂ ਨੂੰ, ਜਿਹੜਾ ਉਸ ਔਰਤ ਵੱਲੋਂ ਜਿਹੜਾ ਕਿ ਗਾਣਾ ਲਗਾਇਆ ਗਿਆ ਉਹ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੇ ਕੁ ਹਿੰਦੂ ਭਾਵਨਾ ਨੂੰ ਜਿਹੜਾ ਠੇਸ ਪਹੁੰਚੀ ਇਹ ਚੀਜ਼ ਨਾਲ?
ਵੇਖੋ ਜੀ, ਕਮੇਟੀ ਕਿਉਂ ਨਹੀਂ ਬੋਲ ਰਹੀ, ਉਹਦਾ ਕਾਰਨ ਆ ਕਮੇਟੀ ਕਾਫੀ ਸਮੇਂ ਤੋਂ ਆਪਸ ਵਿੱਚ ਹੀ ਉਲਝੀ ਹੋਈ ਆ, ਆਪਸ ਵਿੱਚ ਹੀ ਲੜ ਰਹੀ ਆ। ਉਹਨਾਂ ਦਾ ਮੰਦਰ ਵੱਲ ਤੇ ਖਿਆਲ ਹੀ ਨਹੀਂ ਹੈਗਾ। ਮੰਦਰ ਵੱਲ ਤੇ ਤਾਂ ਖਿਆਲ ਕਰਨ ਤੇ ਜੇ ਆਪਣੀਆਂ ਲੜਾਈਆਂ ਤੋਂ ਫ੍ਰੀ ਹੋਣ ਉਹ।
ਪਰ ਕੀ ਲੱਗਦਾ ਨਹੀਂ ਵੀ ਅਸੀਂ ਦੇਖਿਆ ਵੀ ਪੁਰਾਣਾ ਮੰਦਿਰ ਆ, ਇਤਿਹਾਸਿਕ ਮੰਦਿਰ ਆ, ਲੋਕਾਂ ਦੀ ਇੱਥੇ ਆਸਥਾ ਜੁੜੀ ਹੋਈ ਆ, ਹਰ ਕੋਈ ਇੱਥੇ ਆ ਕੇ ਮੱਥਾ ਟੇਕਦਾ, ਹਰ ਕੋਈ ਇੱਥੇ ਆ ਲੋਕਾਂ ਆ ਕੇ ਪੂਜਦਾ ਵਾ, ਪਰ ਇਸ ਤਰ੍ਹਾਂ ਦੀਆਂ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਕੀ ਲੱਗਦਾ ਨਹੀਂ ਵੀ ਕਿਤੇ ਇਸ ਨੂੰ ਲੈ ਕੇ ਜਿਹੜਾ ਵੱਡਾ ਸਖਤ ਐਕਸ਼ਨ ਲੈਣਾ ਚਾਹੀਦਾ ਕਮੇਟੀ ਨੂੰ ਕਿਸੇ ਤਰ੍ਹਾਂ ਦਾ?
ਨਹੀਂ ਜੀ, ਇੱਕ ਸ਼੍ਰੀ ਦੁਰਗਿਆਣਾ ਤੀਰਥ ਹਿੰਦੂਆਂ ਦੀ ਆਸਥਾ ਦਾ ਕੇਂਦਰ ਆ। ਹਰ ਇੱਕ ਹਿੰਦੂ ਉੱਥੇ ਆ ਕੇ ਨਤਮਸਤਕ ਹੁੰਦਾ ਆ, ਮੱਥਾ ਟੇਕਦਾ ਹੈ, ਲక్ష్ਮੀ ਨਾਰਾਇਣ ਜੀ ਦਾ ਆਸ਼ੀਰਵਾਦ ਲੈਂਦਾ ਆ। ਪਰ ਮੈਂ ਇਸ ਗੱਲ ਤੋਂ ਹੈਰਾਨ ਆ ਕਿ ਦੁਰਗਿਆਣਾ ਕਮੇਟੀ ਕਿਉਂ ਮੌਨ ਆ, ਕਿਉਂ ਨਹੀਂ ਬੋਲ ਰਹੀ? ਵੇਖੋ ਜੀ, 18 ਤਰੀਕ ਨੂੰ ਮੈਂ ਮੈਸੇਜ ਪਾਉਣ ਦੇ ਬਾਵਜੂਦ ਸਵੇਰੇ ਮੈਂ ਟੀਵੀ 'ਚ ਲਾਈਵ ਦੁਰਗਿਆਣਾ ਤੀਰਥ ਦਾ ਪ੍ਰੋਗਰਾਮ ਵੇਖ ਰਿਹਾ ਸੀ ਤੇ ਉੱਥੇ ਫਿਰ ਸੈਲਫੀਆਂ ਲੈ ਰਹੇ ਤੇ ਵੀਡੀਓ ਬਣਾ ਰਹੇ ਸੀ। ਦੁਰਗਿਆਣਾ ਕਮੇਟੀ ਕਿਉਂ ਨਹੀਂ ਰੋਕ ਰਹੀ? ਜਿਹੜੇ ਉਹਨਾਂ ਦੇ ਸਿਕਿਉਰਿਟੀ ਗਾਰਡ ਬੈਠੇ ਨੇ, ਉਹ ਕਿਉਂ ਨਹੀਂ ਰੋਕ ਰਹੇ?
ਮੈਨੂੰ ਇਹ ਵੀ ਉੱਥੇ ਕੋਈ ਕਿਸੇ ਤਰ੍ਹਾਂ ਦਾ ਕੋਈ ਲਿਖ ਕੇ ਲਾਇਆ ਵੀ ਇੱਥੇ ਸੋਸ਼ਲ ਮੀਡੀਆ ਤੇ ਵੀਡੀਓ ਬਣਾਉਣੀ ਆ ਜਾਂ ਟਿਕਟੋਕ ਬਣਾਉਣੀਆਂ ਜਿਹੜੀਆਂ ਮਨ੍ਹਾ ਵਾ, ਕਿਸ ਤਰ੍ਹਾਂ ਦੀ ਕੁਝ ਲਾਈਨਾਂ ਲਿਖੀਆਂ ਗਈਆਂ ਮੰਦਰ ਦੇ ਬਾਹਰ ਕਿ ਨਹੀਂ ਲਿਖੀਆਂ ਗਈਆਂ?
ਇਹ ਤਾਂ ਕਮੇਟੀ ਦੱਸ ਸਕਦੀ ਹੈ ਜੀ, ਕਮੇਟੀ ਨੇ ਲਿਖਿਆ ਕਿ ਨਹੀਂ ਲਿਖਿਆ। ਪਰ ਕਮੇਟੀ ਨੂੰ ਇਸ ਚੀਜ਼ ਦਾ ਤੇ ਹੈ ਨਾ ਕਿ ਅਸੀਂ ਜਾਗਰੂਕ ਕਰਾਇਆ ਉਹਨਾਂ ਨੂੰ ਕਿ ਤੁਹਾਡੇ ਆਪਣੇ ਮੰਦਿਰ ਦੇ ਵਿੱਚ ਇਸ ਬੀਬੀ ਨੇ ਵੀਡੀਓ ਬਣਾ ਕੇ ਗਾਣੇ ਲਾ ਕੇ ਵਾਇਰਲ ਕਰ ਰਹੀ ਆ, ਸੋਸ਼ਲ ਮੀਡੀਆ ਤੇ ਵਾਇਰਲ ਕਰ ਰਹੀ ਆ। ਸਿਰਫ ਇਹਦਾ ਇੱਕ ਟੈਂਟ ਬਣ ਚੁੱਕਾ ਆ ਕਿ ਧਾਰਮਿਕ ਸਥਾਨ ਦੀਆਂ ਬਣਾ ਕੇ, ਗਾਣੇ ਲਾ ਕੇ ਵੀਡੀਓ ਵਾਇਰਲ ਕਰੋ, ਸਾਡੀ ਪਬਲਿਸਿਟੀ ਹੋਏਗੀ। ਪਰ ਇਹ ਚੀਜ਼ ਨਾਲ ਵੀ ਵੇਖੋ ਨਾ ਜੀ, ਅਸੀਂ ਨਹੀਂ ਰੋਕਦੇ ਕਿ ਤੁਸੀਂ ਵੀਡੀਓ ਨਾ ਬਣਾਓ। ਵੇਖੋ ਪਾਰਕਾਂ ਕਿੰਨੀਆਂ ਬਣੀਆਂ, ਜੇ ਤੁਸੀਂ ਉਹੋ ਜਿਹੀਆਂ ਵੀਡੀਓ ਬਣਾਉਣੀਆਂ ਪਾਰਕਾਂ 'ਚ ਜਾ ਕੇ ਬਣਾਓ। ਪਰਮਾਤਮਾ ਨੂੰ ਪਰਮਾਤਮਾ ਦੀ ਜਗ੍ਹਾ ਤੇ ਰੱਖੋ, ਆਪਣਾ ਕਲਚਰ ਹੈ ਜਿਹੜਾ, ਆਪਣਾ ਜਿਹੜੇ ਗਾਣੇ ਆ ਉਹ ਆਪਣੀ ਜਗ੍ਹਾ ਤੇ ਰੱਖੋ। ਇਸ ਕਰਕੇ ਸਾਡੇ ਹਿਰਦੇ ਨੂੰ ਠੇਸ ਪਹੁੰਚੀ ਆ। ਸ਼ਾਇਦ ਦੁਰਗਿਆਣਾ ਕਮੇਟੀ ਦੇ ਹਿਰਦੇ ਨੂੰ ਨਾ ਠੇਸ ਪਹੁੰਚਦੀ ਹੋਵੇ ਕਿ ਜਿਹੜੇ ਉਹ ਚੁੱਪ ਕਰਕੇ ਮੌਨ ਹੋ ਕੇ ਬੈਠੇ ਨੇ, ਕਿ ਜਿਹੜੇ ਅੱਜ ਤੱਕ ਨਹੀਂ ਉਹਨਾਂ ਨੇ ਬਿਆਨ ਦਿੱਤਾ ਵੀ ਇਹ ਗਲਤ ਹੋਇਆ ਜਾਂ ਕੌਣ ਆ, ਕੀ ਆ, ਕੀ ਨਹੀਂ, ਉਹਨਾਂ ਦੇ ਮਨ ਨੂੰ ਨਾ ਠੇਸ ਪਹੁੰਚਦੀ ਹੋਵੇ, ਪਰ ਸਾਡੇ ਮਨ ਨੂੰ ਠੇਸ ਪਹੁੰਚੀ ਆ।
ਪਰ ਤੁਸੀਂ ਇਸ ਸੰਬੰਧ 'ਚ ਕੋਈ ਪੁਲਿਸ ਕਮਿਸ਼ਨਰ ਨੂੰ ਜਾਂ ਵੱਡੇ ਅਧਿਕਾਰੀ ਮਿਲੋਗੇ, ਜਾ ਕੇ ਕੰਪਲੇਂਟ ਦਿਓਗੇ ਇਸ ਚੀਜ਼ ਨੂੰ ਲੈ ਕੇ ਵੀ ਸਾਡੀ ਹਿੰਦੂ ਭਾਵਨਾ ਠੇਸ ਪਹੁੰਚੀ ਆ, ਜਿਹੜੇ ਮੰਦਰ ਵਿੱਚ ਸ਼ਰੇਆਮ ਜਿਹੜੀ ਇੱਕ ਵੀਡੀਓ ਬਣਾਈ ਗਈ ਆ, ਇੱਕ ਗਾਣਾ ਲਾਇਆ ਗਿਆ ਵਾ? ਕੀ ਕਹਿਣਾ ਚਾਹੋਗੇ ਤੁਹਾਡੇ ਬਾਰੇ?
ਨਹੀਂ ਜੀ, ਆਪਾਂ ਜਾ ਰਹੇ ਹਾਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲਣ, ਉੱਥੇ ਜਾ ਕੇ ਆਪਾਂ ਕੰਪਲੇਂਟ ਵੀ ਦੇਵਾਂਗੇ, ਮਾਨਯੋਗ ਕਮਿਸ਼ਨਰ ਸਾਹਿਬ ਨੂੰ ਵੀਡੀਓ ਵੀ ਦਿਖਾਵਾਂਗੇ।
ਅਜੇ ਤੱਕ ਉਹਨਾਂ ਵੱਲੋਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ? ਕਿਉਂਕਿ ਐਕਸ਼ਨ ਕਿਉਂ ਨਹੀਂ ਲਿਆ ਗਿਆ? ਤੁਸੀਂ ਐਕਸ਼ਨ ਲੈ ਰਹੇ ਹੋ, ਉਹਨਾਂ ਨੇ ਕਿਉਂ ਨਹੀਂ ਐਕਸ਼ਨ ਲਿਆ ਕਿਸੇ ਦਾ?
18 ਤਰੀਕ ਤੋਂ ਲੈ ਕੇ ਨਾ ਜੀ ਅੱਜ 28 ਤਰੀਕ ਹੋ ਗਈ ਆ। ਸਾਡੇ ਦੁਰਗਿਆਣਾ ਕਮੇਟੀ ਦੇ 10 ਦਿਨ ਹੋ ਗਏ। ਦੁਰਗਿਆਣਾ ਕਮੇਟੀ ਪ੍ਰਧਾਨ ਜੀ ਨੂੰ ਇੰਨੀ ਫੁਰਸਤ ਨਹੀਂ ਹੈਗੀ ਕਿ ਉਹਨਾਂ ਨੂੰ ਨਾਗਪੁਰ ਅੰਬ ਦਿਖਦੇ ਨੇ। WhatsApp ਤੇ ਮੇਰੇ ਵੱਲੋਂ ਮੈਸੇਜ ਨਹੀਂ ਦਿਖਿਆ ਤੇ ਨਾ ਹੀ ਉਹਨਾਂ ਵੱਲੋਂ ਇਸ ਜਿਹੜੀ ਬੇਅਦਬੀ ਹੋਈ ਹੈ, ਗਾਣੇ ਲਾ ਕੀਤੀ, ਉਹਨਾਂ ਵੱਲੋਂ ਕੋਈ ਬਿਆਨ ਦਿੱਤਾ ਗਿਆ ਹੈ। ਇਹ ਤੇ ਸਾਫ਼ ਜ਼ਾਹਰ ਹੁੰਦਾ ਕਿ ਕਮੇਟੀ ਦੀ ਕੀ ਮਨਸ਼ਾ ਹੈ।
ਪਰ ਕੀ ਲੱਗਦਾ ਨਹੀਂ ਵੀ ਤੁਸੀਂ ਇਸ ਚੀਜ਼ ਨੂੰ ਲੈ ਕੇ ਅੱਗੇ ਜਾਓਗੇ ਜਾਂ ਕਮੇਟੀ ਮਿਲੋਗੇ ਵੀ ਉੱਥੇ ਜਿਹੜੇ ਮੋਬਾਈਲ ਨੇ ਲੋਕਾਂ ਦੇ ਜਮ੍ਹਾਂ ਹੋਣੇ ਚਾਹੀਦੇ ਨੇ, ਕਿਉਂਕਿ ਲੋਕਾਂ ਦੀ ਆਸਥਾ ਜੁੜੀ ਹੋਈ ਆ, ਹਰ ਕੋਈ ਇੱਥੇ ਆ ਕੇ ਸ਼ਾਂਤੀ ਦਾ ਪ੍ਰਤੀਕ ਆ, ਮੰਦਰ ਆ ਕੇ ਰੱਬ ਦੇ ਨਾਲ ਜੁੜਨਾ ਚਾਹੁੰਦਾ, ਨਾ ਕਿ ਗਲਤ ਪਾਸੇ ਜੁੜਨਾ ਚਾਹੁੰਦਾ ਵਾ। ਕੀ ਲੱਗਦਾ ਤੁਸੀਂ ਇਹ ਚੀਜ਼ ਨੂੰ ਲਿਖ ਕੇ ਦੋਗੇ ਆਪਣੇ ਲੈਟਰ ਹੈਡ ਤੇ ਵੀ ਉੱਥੇ ਜਿਹੜੇ ਵੀ ਆਉਂਦੇ ਨੇ ਮੱਥਾ ਟੇਕਣ ਵਾਸਤੇ, ਉਹਨਾਂ ਦੇ ਮੋਬਾਈਲ ਜਿਹੜੇ ਨੇ ਇੱਕ ਸਾਈਡ ਤੇ ਜਮ੍ਹਾਂ ਹੋਣੇ ਚਾਹੀਦੇ ਨੇ ਤਾਂ ਜੋ ਕਿ ਪ੍ਰਮਾਤਮਾ ਦੀ ਲੀਨ ਜਿਹੜੀ ਉਹ ਭਗਤੀ ਕਰ ਸਕੇ ਇੱਥੇ ਆ ਕੇ?
ਕਮੇਟੀ ਨੂੰ ਕੋਈ ਵੀ ਇੰਸੀਡੈਂਟ ਹੁੰਦਾ ਉਹਨੂੰ ਬਾਰ-ਬਾਰ ਦੱਸਿਆ ਜਾਂਦਾ ਆ, ਪਰ ਕਮੇਟੀ ਦੇ ਸਿਰ ਤੇ ਜੂੰ ਨਹੀਂ ਸਰਕਦੀ। ਉਹਨਾਂ ਨੂੰ ਸਿਰਫ ਲੜਾਈ ਨਾਲ ਮਤਲਬ ਹੈ, ਆਪਸ 'ਚ ਲੜਾਈਆਂ ਕਰ ਰਹੇ ਨੇ ਉਹ। ਉਹਨਾਂ ਨੂੰ ਹੋਰ ਕਿਸੇ ਚੀਜ਼ ਨਾਲ ਨਹੀਂ ਮਤਲਬ, ਮੰਦਰ ਨਾਲ ਕੋਈ ਮਤਲਬ ਨਹੀਂ, ਉਹਨਾਂ ਨੂੰ ਦਫ਼ਤਰਾਂ ਨਾਲ ਮਤਲਬ ਆ ਕਿ ਵੱਡੇ ਵੱਡੇ ਦਫ਼ਤਰ ਹੋਣ। ਅਸੀਂ ਦਫ਼ਤਰਾਂ ਦੇ ਵਿੱਚ ਬਹਿਣ ਦਾ ਕੀ ਫਾਇਦਾ ਜੇ ਮੰਦਰ ਦੇ ਅੰਦਰ ਬੇਅਦਬੀ ਹੋਣ ਡਈ ਆ? ਨਾ ਸਾਡੇ ਸਿਕਿਉਰਿਟੀ ਗਾਰਡ ਉੱਥੇ ਆਰਾਮ ਨਾਲ ਬੈਠੇ, ਨਾ ਕੋਈ ਕਮੇਟੀ ਦਾ ਕਿਸੇ ਚੀਜ਼ ਤੇ ਨਹੀਂ ਕੰਟਰੋਲ ਹੈਗਾ। ਸਿਰਫ ਇਹਨਾਂ ਦਾ ਲੜਾਈ ਵੱਲ ਖਿਆਲ ਆ, ਹੋਰ ਕੁਛ ਨਹੀਂ ਹੈਗਾ, ਨਾ ਹੀ ਇਹਨਾਂ ਨੇ ਕੁਛ ਕਰਨਾ ਆ। ਮੈਂ ਤੇ ਇਹ ਕਹਿੰਦਾ ਵੀ ਕਮੇਟੀ ਸਾਰੀ ਭੰਗ ਕਰਕੇ ਨਵੀਂ ਬਣਾਉਣੀ ਚਾਹੀਦੀ ਆ।
ਪਰ ਕੀ ਲੱਗਦਾ ਨਹੀਂ ਜੇਕਰ ਇਹੋ ਵੀਡੀਓ ਕਿਸੇ ਹੋਰ ਧਾਰਮਿਕ ਸਥਾਨ ਦੀ ਹੁੰਦੀ ਤੇ ਹੁਣ ਤੱਕ ਕਾਰਵਾਈ ਹੋ ਜਾਣੀ ਸੀ ਹੁਣ ਤੱਕ ਤੇ?
ਬਿਲਕੁਲ ਹੋ ਜਾਣੀ ਸੀ। ਤੁਸੀਂ ਵੇਖਣਾ ਜੀ, ਅਸੀਂ ਕੰਪਲੇਂਟ ਦੇਣੀ ਆ ਤੇ ਦੁਰਗਿਆਣਾ ਕਮੇਟੀ ਨੇ ਇਸ ਕੰਪਲੇਂਟ ਨੂੰ ਨੱਪਣ ਦੀ ਕੋਸ਼ਿਸ਼ ਕਰਨੀ ਆ ਕਿ ਕੋਈ ਕਾਰਵਾਈ ਨਾ ਹੋਵੇ।
ਪਰ ਅਸੀਂ ਦੇਖਿਆ ਹੁਣ ਤੇ ਸੋਸ਼ਲ ਮੀਡੀਆ ਤੇ ਨਿਊਜ਼ਾਂ ਵੀ ਚੱਲ ਰਹੀਆਂ, ਬੜੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਅਸੀਂ ਦੇਖਿਆ ਸਾਰੇ ਚੈਨਲ ਚੱਲ ਰਹੀਆਂ। ਕੀ ਲੱਗਦਾ ਵੀ ਹੁਣ ਉਹਨਾਂ ਦੇ ਅਧਿਕਾਰੀ ਤੱਕ ਵੀ ਜਿਹੜੀ ਵੀਡੀਓ ਪਹੁੰਚ ਗਈ ਹੋਊਗੀ, ਇੱਥੋਂ ਦੇ ਜਿਹੜੇ ਪ੍ਰਬੰਧਕ ਨੇ, ਕੀ ਲੱਗਦਾ ਹੁਣ ਐਕਸ਼ਨ ਲੈਣਗੇ ਹੁਣ ਕੋਈ?
ਮੈਂ ਕਿਹਾ ਜੀ, ਮੈਂ 18 ਤਰੀਕ ਨੂੰ ਪ੍ਰਬੰਧਕ ਜਿੰਨੇ ਵੀ ਹੈਗੇ ਸਾਰਿਆਂ ਨੂੰ WhatsApp ਤੇ ਪਾਈ ਸੀ। ਪ੍ਰਧਾਨ ਜੀ ਨੇ ਅੱਜ ਤੱਕ ਉਹ ਮੈਸੇਜ ਹੀ ਨਹੀਂ ਵੇਖਿਆ। ਉਹਨਾਂ ਨੇ ਜ਼ਰੂਰੀ ਨਹੀਂ ਸਮਝਿਆ ਕਿ ਮੈਂ ਮੈਸੇਜ ਵੇਖਣਾ ਹੈ ਕਿ ਮੰਦਿਰ ਦੇ ਵਿੱਚ ਬੇਅਦਬੀ ਹੋਣ ਡਈ, ਉਹਦੇ ਪ੍ਰਤੀ ਇੱਕ ਜਗਤ ਗੁਰੂ ਮੈਸੇਜ ਪਾਣ ਡਿਆ ਆ ਕਿ ਇਹ 'ਤੇ ਸੰਗਿਆਨ ਲਓ। ਉਹਨਾਂ ਨੇ ਮੈਸੇਜ ਤੱਕ ਨਹੀਂ ਵੇਖਿਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਉੱਥੇ ਮੱਥਾ ਟੇਕਦੇ ਨੇ, ਲੋਕਾਂ ਦੀ ਆਸਥਾ ਜੁੜੀ ਹੋਈ ਆ, ਬੜਾ ਪੁਰਾਣਾ ਮੰਦਿਰ ਆ ਸੀ, ਵੈਸੇ ਹਿੰਦੂਆਂ ਦਾ ਬੜਾ ਖਾਸ ਤੇ ਧਾਰਮਿਕ ਚਿੰਨ੍ਹ ਆ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ ਵੱਲ ਤੁਸੀਂ ਹੁਣ?
ਮੈਂ ਤੇ ਇਹੋ ਹੀ ਬੇਨਤੀ ਕਰਾਂਗਾ ਕਿ ਪਰਮਾਤਮਾ ਨੂੰ ਪਰਮਾਤਮਾ ਜਗ੍ਹਾ ਰੱਖੋ, ਮੰਦਰ ਜਾਓ, ਪਰ ਆਪਾਂ ਭਗਤੀ ਕਰਨ ਜਾਂਦੇ ਹਾਂ, ਉਸ ਪਰਮਾਤਮਾ ਦਾ ਆਸ਼ੀਰਵਾਦ ਲੈਣ ਜਾਂਦੇ, ਨਾ ਕਿ ਆਪਾਂ ਉੱਥੇ ਵੀਡੀਓ ਬਣਵਾਉਣ ਜਾਂਦੇ ਹਾਂ, ਰੀਲਾਂ ਬਣਾਉਣ ਜਾਂਦੇ ਹਾਂ, ਮਗਰ ਗਾਣੇ ਲਾਉਂਦੇ ਹਾਂ। ਪਰਮਾਤਮਾ ਨੂੰ ਪਰਮਾਤਮਾ ਦੀ ਜਗ੍ਹਾ 'ਤੇ ਰੱਖੋ, ਆਪਣਾ ਕਲਚਰ ਆਪਣੀ ਜਗ੍ਹਾ ਰੱਖੋ। ਤੁਸੀਂ ਵੀਡੀਓ ਬਣਾਉਣੀਆਂ ਬਣਾਓ, ਥੋੜ੍ਹੀਆਂ ਪਾਰਕਾਂ ਬਾਹਰ ਹੈਗੀਆਂ, ਜਿੱਥੇ ਮਰਜ਼ੀ ਬਣਾਓ, ਤੁਹਾਨੂੰ ਕੋਈ ਨਹੀਂ ਰੋਕਦਾ, ਪਰ ਪਰਮਾਤਮਾ ਨੂੰ ਪਰਮਾਤਮਾ ਦੀ ਜਗ੍ਹਾ ਰੱਖੋ। ਆਪਾਂ ਉਹਨਾਂ ਦਾ ਆਸ਼ੀਰਵਾਦ ਲੈਣ ਜਾਂਦੇ ਹਾਂ ਲਕਸ਼ਮੀ ਨਾਰਾਇਣ ਜੀ ਦਾ, ਨਾ ਕਿ ਉੱਥੇ ਆਪਾਂ ਉਹਨਾਂ ਨੂੰ ਭੰਗੜੇ ਪਾ ਕੇ ਤੇ ਜਾਂ ਗਾਣੇ ਲਾ ਕੇ ਦਿਖਾਉਣ ਜਾਂਦੇ ਹਾਂ। ਇਹ ਜਿਹੜੀ ਆ ਸਾਡੇ ਭਾਵਨਾ ਨੂੰ ਠੇਸ ਪਹੁੰਚਦੀ ਪਈ ਆ। ਮੈਂ ਤੇ ਆਪਣੇ ਬੱਚੇ ਬੱਚਿਆਂ ਨੂੰ ਉਹੀ ਬੇਨਤੀ ਕਰਾਂਗਾ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਤੁਸੀਂ ਇਹੋ ਜਿਹਾ ਕੰਮ ਨਾ ਕਰੋ ਕਿ ਜਿਹਦੇ ਵਿੱਚ ਮੁੜ ਕੇ ਕਹਿੰਦੇ ਨਾ ਹੱਥਾਂ ਦੀਆਂ ਵੱਜੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਣ। ਇਹਦੇ ਵਿੱਚ ਸਾਡੀ ਵੀ ਭਾਵਨਾ ਨੂੰ ਠੇਸ ਪਹੁੰਚਦੀ ਪਈ ਆ। ਅਸੀਂ ਤੇ ਉਸ ਬੀਬੀ ਤੇ ਕਾਰਵਾਈ ਕਰਾਵਾਂਗੇ। ਜੇ ਦੁਰਗਿਆਣਾ ਕਮੇਟੀ ਇਸ ਚੀਜ਼ ਨੂੰ ਰੋਕੇਗੀ, ਉਦੋਂ ਹੀ ਆਪਾਂ ਫਿਰ ਹਾਈ ਲੈਵਲ ਤੇ ਗੱਲ ਲੈ ਕੇ ਜਾਵਾਂਗੇ, ਹਾਈ ਲੈਵਲ ਤੇ ਪ੍ਰੈਸ ਕਾਨਫਰੰਸ ਕਰਾਂਗੇ ਕਿ ਦੁਰਗਿਆਣਾ ਕਮੇਟੀ ਹਰ ਵਾਰੀ ਜਿਹੜੇ ਮੰਦਿਰ ਦੇ ਅੰਦਰ ਬੇਅਦਬੀਆਂ ਕਰਦੇ ਆ, ਉਹਨਾਂ ਨੂੰ ਕਿਉਂ ਬਚਾਉਂਦੀ ਆ? ਦੁਰਗਿਆਣਾ ਕਮੇਟੀ ਦਾ ਇਹਦੇ ਮਗਰ ਕੀ ਮੋਟਿਵ ਹੈਗਾ ਆ? ਕਿਉਂ ਬਚਾਉਂਦੀ ਦੁਰਗਿਆਣਾ ਕਮੇਟੀ ਇਹਨਾਂ ਨੂੰ? ਕਿਉਂ ਨਹੀਂ ਕਾਰਵਾਈ ਕਰਦੀ? ਪਿੱਛੇ ਜੇ ਇਹਨਾਂ ਦੇ ਸਿਕਿਉਰਿਟੀ ਗਾਰਡਾਂ ਨੇ ਸ਼ਰਾਬ ਪੀ ਕੇ, ਮੀਟ ਖਾ ਕੇ ਲਕਸ਼ਮੀ ਨਾਰਾਇਣ ਮੰਦਿਰ ਦੇ ਅੰਦਰ ਡਿਊਟੀ ਕੀਤੀ ਆ, ਤਾਂ ਕਮੇਟੀ ਨੇ ਉਹਨਾਂ ਨੂੰ ਬਚਾਇਆ। ਕਾਹਦੇ ਵਾਸਤੇ ਬਚਾਉਣ ਡਈ ਆ? ਕਹਿ ਤਾ ਜੀ ਇਹਨੂੰ ਬਾਹਰ ਕੱਢ ਦਿੱਤਾ ਆ। ਇਹ ਕੋਈ ਸਜ਼ਾ ਨਹੀਂ ਹੈਗੀ ਬਾਹਰ ਕੱਢ ਦਿੱਤਾ ਹੈ ਕਿ ਉਹਨੇ ਬੇਅਦਬੀ ਕੀਤੀ ਆ। ਕਮੇਟੀ ਦੇ ਵਿੱਚ ਇਹ ਆ ਕਿ ਆਪਾਂ ਕੁਛ ਵੀ ਕਰਦੇ ਆ ਨਾ ਜੀ, ਕਮੇਟੀ ਉਹਨਾਂ ਨੂੰ ਬਚਾਉਂਦੀ ਆ, ਤੇ ਇਹ ਤੋਂ ਮੋਟਿਵ ਇਹੋ ਹੀ ਹੁੰਦਾ ਆ ਕਿ ਕਮੇਟੀ ਦੇ ਕਹਿਣ ਤੇ ਜੋ ਕੁਛ ਹੋਣ ਡਿਆ ਹੈ।
ਧਾਰਮਿਕ ਸਥਾਨ ਜਿਹੜਾ ਕਿ ਦੁਰਗਿਆਣਾ ਮੰਦਿਰ ਆ, ਤੁਸੀਂ ਦੇਖਿਆ ਉੱਥੋਂ ਦੀ ਇੱਕ ਵੀਡੀਓ ਜਦੋਂ ਵਾਇਰਲ ਹੁੰਦੀ ਆ ਤੇ ਭਾਵੇਂ ਕਮੇਟੀ ਵਾਲੇ ਭਾਵੇਂ ਨਹੀਂ ਜਾਗਦੇ, ਪਰ ਜਿਹੜੇ ਕਿ ਧਾਰਮਿਕ ਸੰਤ ਨੇ, ਹਿੰਦੂ ਸਮਾਜ ਦੇ ਸੰਤ ਨੇ, ਉਹਨਾਂ ਵਿੱਚ ਗੁੱਸੇ ਦੀ ਲਹਿਰ ਆ ਅਤੇ ਉਹਨਾਂ ਕਿਹਾ ਵੀ ਕਦੋਂ ਕਮੇਟੀ ਵਾਲੇ ਜਾਗਣਗੇ, ਨਹੀਂ ਜਾਗਦੇ ਤੇ ਇਹਨਾਂ ਵੱਲੋਂ ਖੁਦ ਜਿਹੜੀ ਇੱਕ ਕੰਪਲੇਂਟ ਜਿਹੜੀ ਆ ਪੁਲਿਸ ਕਮਿਸ਼ਨ ਦਿੱਤੀ ਜਾਊਗੀ, ਕਿਉਂਕਿ ਉਹ ਕਹਿੰਦੇ ਵੀ ਸਾਡਾ ਹਿੰਦੂ ਭਾਈਚਾਰਾ ਸਾਨੂੰ ਠੇਸ ਪਹੁੰਚੀ ਇਸ ਨੂੰ ਲੈ ਕੇ ਵੀ ਸਾਡੇ ਧਾਰਮਿਕ ਸਥਾਨਾਂ ਤੇ ਇਸ ਤਰ੍ਹਾਂ ਦੇ ਲੋਕ ਸੋਸ਼ਲ ਮੀਡੀਆ ਜਾ ਕੇ ਵੀਡੀਓ ਪਾਉਂਦੇ ਨੇ। ਉਹ ਆਸਥਾ ਵਾਲਾ ਕੇਂਦਰ ਆ, ਲੋਕ ਉੱਥੇ ਜਾ ਕੇ ਧਾਰਮਿਕ ਜਾ ਕੇ ਰੱਬ ਨਾਲ ਜੁੜਦੇ ਨੇ, ਨਾ ਕਿ ਗਾਣੇ ਲਾ ਕੇ ਲੋਕ ਵੀਡੀਓ ਬਣਾਉਂਦੇ ਨੇ। ਅਤੇ ਉਹਨਾਂ ਕਿਹਾ ਵੀ ਉੱਥੇ ਜਿਹੜੀ ਸਿਕਿਉਰਿਟੀ ਆ ਉਹ ਕੀ ਕੰਮ ਕਰਦੀ ਆ, ਸਿਕਿਉਰਿਟੀ ਵੱਲੋਂ ਕਿਉਂ ਨਹੀਂ ਉੱਥੋਂ ਜਿਹੜੀ ਆ ਕਾਰਵਾਈ ਕੀਤੀ ਹੁਣ ਤੱਕ, ਕਿਉਂ ਨਹੀਂ ਜਿਹੜੀ ਉਹਨਾਂ ਨੂੰ ਫੜਿਆ ਗਿਆ। ਹੁਣ ਦੇਖਣਾ ਹੋਊਗਾ ਵੀ ਪੁਲਿਸ ਕਮਿਸ਼ਨ ਨੂੰ ਕੀ ਕੰਪਲੇਂਟ ਦਿੰਦੇ ਨੇ ਅਤੇ ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।